ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆਜਨ ਜੀ ਆਈਪੀਐਸ ਐਸਐਸਪੀ ਫਰੀਕੋਟ ਜੀ ਰਹਿਣ ਮੈਂ ਇਹ ਰਿਪੋਰਟ ਮਾੜੇ ਅਨਸਰਾਂ ਕਰਾਵ ਅਸੀਂ ਲਗਾਤਾਰੀ ਕਾਰਵਾਈ ਕਰਦੇ ਰਹਿੰਦੇ ਆ ਤੇ ਇਸੇ ਤਰ੍ਹਾਂ ਸਾਨੂੰ ਇੱਕ ਸ਼ਿਕਾਇਤ ਮਿਲੀ ਸੀ ਵੀ ਇਹ ਸੇਟੀ ਡੈਰੀ ਚੌਂਗ ਦੇ ਵਿੱਚ ਇੱਕ ਗੋਲਡਨ ਸਪਾ ਸੈਂਟਰ ਚਲਾਇਆ ਜਾ ਰਿਹਾ ਜਿਸ ਦੇ ਵਿੱਚ ਇਨਲੀਗਲ ਧੰਦਾ ਜਿਹੜਾ ਲੜਕੀਆਂ ਮੁਰਾਕੇ ਨੂੰ ਚੱਲ ਰਿਹਾ ਉਸ ਦਾ ਸਾਡੇ ਇਨਸਪੈਕਟਰ ਜਗਤਾਲ ਸਿੰਘ ਜਿਹੜੇ ਸਿਟੀ ਇਨਚਾਰਜ ਨੇ ਇਹਨਾਂ ਨੂੰ ਰੇਡ ਕੀਤੀ ਹੈ ਇੱਥੇ ਸਾਨੂੰ ਜੋ ਰੇਡ ਕੀਤੀ ਦਾ ਚਾਰ ਲੜਕੀਆਂ ਜਿਹੜੀਆਂ ਜਿਸ ਦੇ ਵਿੱਚ ਦੋ ਤਾਂ ਇੰਡੀਅਨ ਸੀ ਤੇ ਦੋ ਵਿਦੇਸ਼ੀ ਲੜਕੀਆਂ ਉੱਥੋਂ ਉਸ ਟਾਈਮ ਬਿਟੀਆਂ ਮਿਲੀਆਂ ਇਸ ਦੇ ਵਿੱਚ ਜਿਹੜੇ ਇਸ ਸਪਾ ਸੈਂਟਰ ਚਲਾ ਰਹੇ ਸੀ ਇਸ ਦੇ ਵਿੱਚ ਉਹ ਵੀ ਦੋਨੋਂ ਜਿਹੜੇ ਓਨਰਸ ਉਹਨਾਂ ਨੂੰ ਹੀ ਮੌਕੇ ਤੇ ਗ੍ਰਿਫਤਾਰ ਕੀਤਾ ਗਿਆ ਜਿੰਦੇ ਵਿੱਚ ਰੋਬਿਨ ਜਿਹੜਾ ਸੀ ਇਹ हिसार ਹਰਿਆਣਾ ਦਾ ਸੀ ਤੇ ਇੱਕ ਸਮਰਪਨ ਸਿੰਘ ਪੁੱਤਰ ਇਹ ਫਰੀਕੋਟ ਦਾ ਸੀ ਇਹ ਜਿਹੜੇ ਇਸ ਸਪਾ ਸੈਂਟਰ ਨੂੰ ਰਨ ਕਰਦੇ ਸੀ ਤੇ ਜਿਹੜੀਆਂ ਜਿਹੜੀਆਂ ਲੜਕੀਆਂ ਉਹ ਜਦੋਂ ਇਹ ਵਿਕਟਮ ਤੌਰ ਤੇ ਸਾਡੇ ਅਸੀਂ ਇਹਨਾਂ ਨੂੰ ਰੱਖ ਲਿਆ ਤੇ ਇਹ ਇਸ ਟਾਈਮ ਅਸੀਂ ਇਹ ਸਪਾ ਸੈਂਟਰ ਜਿਹੜਾ 골ਡਨ ਸਪਾ ਸੈਂਟਰ ਨੂੰ ਬੰਦ ਕਰ ਦਿੱਤਾ ਹੈ ਅਸੀਂ ਜਿਹੜੇ ਦੋਨਾਂ ਦੀ ਰੈਸਟ ਪਾ ਲਈਏ ਜਿਹੜੇ ਜਿਹੜੇ ਇਹਦੇ ਓਨਰ ਸੀ ਤੇ ਉਹਨਾਂ ਨੂੰ ਮਾਜੋਰ ਕੋਰਟ ਦੇ ਵਿੱਚ ਪੇਸ਼ ਕਰਾਂਗੇ ਤੇ ਉਹਨਾਂ ਤੋਂ ਪੁੱਛ-ਪੁੱਛ ਕਰਾਂਗੇ ਵੀ ਇਹ ਕਿੰਨੇ ਟਾਈਮ ਤੋਂ ਚਲਾ ਰਹੇ ਸੀ ਤੇ ਜਿਹੜੇ ਇਹੜੀਆਂ ਲੜਕੀਆਂ ਨੇ ਇਹ ਕਿਵੇਂ ਹਾਇਰ ਕਰਦੇ ਨੇ ਜਾਂ ਕੀ ਇਹਨਾਂ ਨੂੰ ਕਿਸ ਤਰ੍ਹਾਂ ਇੱਥੇ ਰੱਖਿਆ ਜਾਂਦਾ ਹੈ